ਬਜੀ ਕੀ ਨਾਮ ਆ ਤੁਹਾਡਾ ਜੀ ਸ਼ਮਸ਼ੀਰ ਸਿੰਘ ਠਵਾਲ ਜੀ ਆ ਕਿਵੇਂ ਦੇਖਦੇ ਹੋ ਹਾਲਾਤ ਕਾਫੀ ਖਨੌਰੀ ਬਾਰਡਰ ਦੇ ਖਰਾਬ ਹੋ ਪੈ ਰਹੇ ਮੀਂਹ ਪੈ ਜਾਂਦਾ ਤਾਂ ਫਿਰ ਕਿੰਨੀਆਂ ਕਿ ਦਿੱਕਤਾਂ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈਂਦਾ ਵੇਖੋ ਜੀ ਇਹ ਵੱਡੀ ਦਿੱਕਤ ਦੇ ਦਾ ਸਾਹਮਣਾ ਪੈਂਦਾ ਇੱਕ ਤੇ ਸਰਕਾਰ ਦੀ ਮਾਰ ਉਤੋਂ ਕੁਦਰਤ ਦੀ ਮਾਰ ਮੀਂਹ ਦੇ ਨਾਲ ਲੰਗਰਾਂ ਚ ਤੰਬੂਆਂ ਚ ਜਿੰਨੇ ਵੀ ਟੈਂਟ ਲੱਗੇ ਨੇ ਸਾਰਿਆਂ ਦੇ ਵਿੱਚ ਜਿਹੜੇ ਬਿਸਤਰੇ ਆ ਉਹ ਭੇਜ ਜਾਂਦੇ ਆ ਖਾਣ ਵਾਲਾ ਜਿਹੜਾ ਸਮਾਰਟ ਦਾ ਆਟਾ ਆ ਹੋਰ ਜਿਹੜੀਆਂ ਰਸਤਾ ਨੇ ਉਹ ਭੇਜ ਜਾਂਦੀਆਂ ਨੇ ਵੱਡੀ ਪ੍ਰੋਬਲਮ ਆਉਂਦੀ ਹੈ ਜਮੀਂ ਦੇ ਵਿੱਚ ਵੱਡੀ ਦਿਖਤਿਆ ਕਿਸਾਨਾਂ ਨੂੰ ਇੱਕ ਰਾਤ ਨੂੰ ਸੌਣ ਦੀ ਵੀ ਜਿਹੜੇ ਬਿਸਤਰਿਆ ਉਹ ਵੀ ਸਾਰੇ ਭੇਜ ਗਏ ਆ ਸੌਣ ਵਾਸਤੇ ਹੁਣ ਰਾਤ ਨੂੰ ਵੀ ਪ੍ਰੋਬਲਮ ਆਉਣੀ ਹੈ ਜਿਹੜੇ ਪਹਿਰੇ ਤੇ ਆ ਰਾਤ ਜਿਹੜੇ ਵੀਰ ਪਹਿਰਾ ਕਰਦੇ ਨੇ ਉਹਨਾਂ ਵਾਸਤੇ ਵੀ ਵੱਡੀ ਪ੍ਰੋਬਲਮ ਆਉਂਦੀ ਕੁੱਲ ਮਲ ਕੋ ਸਾਰਾ ਟੋਟਲ ਹੀ ਆ ਵਜੇ ਸਾਬ ਲਈਏ ਤੇ ਸਾਰੇ ਕਿਸਾਨ ਜਿਹੜੇ ਮੀਂਹ ਦੇ ਵਿੱਚ ਵੱਡੀ ਦਿਖਤ ਆਉਂਦੀ ਹੈ ਜੀ ਪਰ ਫਿਰ ਵੀ ਕਿੰਨੇ ਕਿਸਾਨ ਸਾਡੇ ਹੌਸਲੇ ਉਪਲੰਦ ਨੇ ਭਾਵੇਂ ਹਰ ਤਰੀਕਾ ਮੌਸਮ ਆ ਜੇ ਬਿਲਕੁਲ ਬਿਲਕੁਲ ਜੀ ਇਹ ਤੇ ਚੜ੍ਹਦੀ ਕਲਾ 'ਚ ਰਹਿਣ ਵਾਲੀ ਕੌਮ ਆ ਸਾਡੇ ਜਿਹੜੇ ਪਿਛਲਾ ਇਤਿਹਾਸ ਆ ਸਾਡੇ ਪਿਛਲੇ ਜਿਹੜੇ ਜੋ ਵੀ ਸਾਡਾ ਇਤਿਹਾਸ ਆ ਚੜ੍ਹਦੀ ਕਲਾ ਵਾਲਾ ਵਾ ਇਹ ਕਰਕੇ ਉਹਨਾਂ ਤੋਂ ਪ੍ਰੇਰਣਾ ਲੈ ਕੇ ਇੱਧਰ ਵੀ ਚੜ੍ਹਦੀ ਕਲਾ ਦੇ ਵਿੱਚ ਸਿੰਘ ਆ ਭਾਵੇਂ ਕਿੰਨਾ ਵੀ ਮੀਂਹ ਆ ਜੇ ਨੇਰੀ ਆ ਜੇ ਚਾਹੇ ਕੜਾਕੇ ਦੀ ਠੰਡ ਪੈ ਜਾਏ ਪਿੱਛੇ ਗਰਮੀ ਨੰਕਲੀ ਤਗੜੀ ਵੱਡੀ ਗਰਮੀ ਪਈ ਆ ਜਦੋਂ ਉਦੋਂ ਵੀ ਚੜ੍ਹਦੀ ਕਲਾ ਚ ਰਹੇ ਆ ਹੁਣ ਮੀਂਹ ਆ ਮੀਂਹ ਦੇ ਵਿੱਚ ਵੀ ਭਾਵੇਂ ਵੱਡੀ ਪ੍ਰੋਬਲਮ ਆ ਪਰ ਕਿਸਾਨ ਜਿਹੜੇ ਸਾਰੇ ਚੜ੍ਹਦੀ ਕਲਾ ਚ ਆ ਹੌਸਲੇ ਬੁਲੰਦ ਆ ਸਾਰੇ ਕਿਸਾਨਾਂ ਦੇ ਕੀ ਨਾਮ ਆ ਵੀਰੇ ਮੇਰਾ ਨਾਮ ਗੁਰਜੰਟ ਸਿੰਘ ਆ ਜੀ ਕਿੱਥੋਂ ਆ ਪਿੰਡ ਲਾਲਿਆ ਨਾ ਅੱਜ ਬਾਰਿਸ਼ ਹੁੰਦੀ ਆ ਮੀਂਹ ਪੈ ਜਾਂਦਾ ਫਿਰ ਕਿਵੇਂ ਦੇ ਹਾਲਾਤ ਬਣਦੇ ਨੇ ਮੀਂਹ ਜੀ ਜੀ ਬਹੁਤ ਬੁਰਾ ਹਾਲ ਆ ਜੀ ਤਰਪਾਲਾਂ ਚੋਂ ਲੱਗ ਜਾਂਦੀਆਂ ਆ ਥੱਲੇ ਚਿੱਕੜ ਹੋਇਆ ਪਿਆ ਬਾਲਣ ਗਿੱਲਾ ਹੋ ਜਾਂਦਾ ਜੀ ਰੋਟੀ ਬਣਾਉਣਾ ਮੁਸ਼ਕਲਾਂ ਤਾਂ ਬਹੁਤ ਜ਼ਿਆਦਾ ਆਂਦੀਆਂ ਨੇ ਪਰ ਸਾਡੀ ਕੋਈ ਸੁਣਵਾਈ ਸਰਕਾਰ ਕਰ ਨਹੀਂ ਰਹੀ ਕਿਵੇਂ ਦੇ ਹਾਲਾਤ ਦੇਖਦੇ ਹੋ ਕਿ ਲੰਬਾ ਸਮਾਂ ਹੋ ਗਿਆ 47 ਦਿਨ ਜਗਦੀ ਡੱਲੇ ਵਾਲੂ ਵੀ ਹੋ ਗਏ ਹਾਂਜੀ ਬਹੁਤ ਲੰਮਾ ਸਮਾਂ ਹੋ ਗਿਆ ਜੀ ਕੀ ਕਹਿਣਾ ਚਾਹੁੰਦੇ ਹਾਂ ਅਸੀਂ ਇਹ ਆਣੇ ਵੀ ਸਰਕਾਰ ਸਾਡੀ ਸੁਣਵਾਈ ਕਰੇ ਜੀ ਸਾਡੀਆਂ ਜਾਇਜ਼ ਮੰਗਾਂ ਗੌਰ ਕਰੇ ਗੱਲਬਾਤ ਦਾ ਦੌਰ ਸ਼ੁਰੂ ਕਰੇ ਕੁਲਵੰਤ ਜੀ ਬਾਰਿਸ਼ ਹੋ ਗਈ ਕਿਦਾਂ ਦੇ ਹਾਲਾਤ ਖਨੌਰੀ ਬਾਰਡਰ ਤੇ ਬਣਿਆ ਹੋਇਆ ਨੇ ਜੋ ਕੋਈ ਵੀ ਖਿਆਲ ਪਾਇਆ ਜੀ ਕੋਈ ਹੋਵੇ ਚੜ੍ਹਦੀ ਕਲਾ ਤੇ ਰਹਿਣਾ ਸਾਡੇ ਪ੍ਰਧਾਨ ਜੀ ਖਾਤਰ ਅਸੀਂ ਇਹ ਪਿਛੇ ਨਾ ਹਟਾਂ ਮੋਂ ਕਿੰਨੀ ਵਾਰਸ਼ ਹੋ ਜੇ ਕੁਛ ਵੀ ਹੋਈ ਜਾਏ ਹਨੇਰੀ ਆਈ ਜਾਵੇ ਮੀਂਹ ਆਈ ਜਾਵੇ ਅਸੀਂ ਪਿਛੇ ਨਾ ਹਟਾਂਗੇ ਪਰ ਜਦੋਂ ਬਾਰਿਸ਼ ਹੁੰਦੀ ਹੈ ਫਿਰ ਔਖਾ ਕਿੰਨਾ ਕੁ ਲੱਗਦਾ ਕਿਹਦੀਆਂ ਕਿਹਦੀਆਂ ਮੁਸ਼ਕਲਾਂ ਕੱਚੇ ਦੰਬੂਆਂ ਦੇ ਵਿੱਚ ਕੋਈ ਛਾਉਣ ਮੁਸ਼ਕਲਾਂ ਕਿਵੇਂ ਹੋਵੇ ਭਾਵੇਂ ਅਸੀਂ ਕਹੇ ਲੋਟੀ ਕੱਟ ਗਏ ਅਸੀਂ ਛੱਡ ਕੇ ਜਾਣ ਜੋਗੇ ਨਹੀਂਗੇ ਨਹੀਂ ਛੱਡਗੇ ਤੇ ਨਾ ਛੱਡਣ ਆਲੇ ਅਸੀਂ ਪਰ ਫਿਰ ਵੀ ਦਿੱਕਤਾਂ ਤਾਂ ਦੱਸ ਦੋ ਵੀ ਦਿੱਕਤ ਆਉਂਦੀ ਕੀ ਹੈ ਦਿੱਕਤ ਬਸ ਹਨ ਕੋਈ ਨਹੀਂ ਆ ਰਹੀ ਵਾ ਮਾੜਾ ਮਾੜਾ ਚੁੰਦਾ ਚੁੰਦਾ ਅਸੀਂ ਸੈੱਟ ਕਰ ਲੈਣੇ ਆਪਦਾ ਤਰਪਾਲ ਖਾਲਸਾ ਡਾਲੇ ਹੈਗੇ ਸਾਡੇ ਕੋਲੇ ਅਸੀਂ ਹੋਰ ਪਾ ਲੈਣੇ ਲੈ ਕੇ ਜਿੱਥੇ ਚਾਹੁੰਦਾ ਹੈ ਉੱਥੋਂ ਪਾ ਕੇ ਉਥੋਂ ਦਾ ਕਵਰ ਕਰ ਲੈਣੇ ਮੁਸ਼ਕਲਾਂ ਕਿੰਨੀਆਂ ਕਹੁੰਦਿਆਂ ਨੇ ਮੁਸ਼ਕਲ ਹੈ ਸਾਡੇ ਤੰਬੂ ਕੱਚੇ ਚਾਉ ਜਾਂਦੇ ਆ ਤਰਪਾਲਾਂ ਪਾੜ ਜਾਂਦੇ ਬੋਦੀਆਂ ਸਰਕਾਰਾਂ ਕੋਲ ਸੁਣ ਦਿਆਂ ਨਹੀਂ 13 ਮਹੀਨੇ ਹੋ ਗਏ ਬੈਠਾ ਨੂੰ ਕੋਈ ਸਾਡਾ ਹੱਲ ਨਹੀਂ ਕਰਦੇ ਅਸੀਂ ਕਹੇ ਲੋਡ ਕਰਗੇ ਸਾਡਾ ਸਾਰੇ ਲੀੜੇ ਭਜ ਜਾਂਦੇ ਬੈਸਤਰੇ ਭਜ ਜਾਂਦੇ